ਉਹ ਬੇਅੰਤ ਅੱਜ ਦਿਨੇ ਕੜਾਹੀ ਐ ਤਾਂ ਰੱਖਿਆ, ਕੀ ਬਣਾ ਰਹੀ ਐ? ਇਹ ਤਾਂ ਖਾਲੀ ਐ।
ਖਾਲੀ ਹੈ, ਹਲੇ ਤਾਂ ਬਣੂਗਾ ਜੀ ਜਿਹੜਾ ਕੁਝ ਬਣੂਗਾ ਤੁਸੀਂ ਦੇਖਿਓ।
ਅੱਛਾ, ਅੱਜ ਦਿਨੇ ਕਿਵੇਂ ਇੰਨੀ ਜਲਦੀ ਸਬਜ਼ੀ ਕੀ ਕਰਨੀ ਯਾਰ? ਮੈਨੂੰ ਤਾਂ ਭੁੱਖ ਹੀ ਨੀ ਲੱਗੇ, ਦੋ ਵਜੇ ਧਰਤੀ ਐ ਤਾਂ ਤੂੰ ਹੈ।
ਸਬਜ਼ੀ ਨਹੀਂ ਬਣਾਉਂਦੀ ਜੀ, ਅੱਜ ਤਾਂ ਬਹੁਤ ਹੀ ਵਧੀਆ ਚੀਜ਼ ਬਣਾਉਂਗੀ ਸਰਦੀਆਂ 'ਚ ਖਾਣ ਵਾਲੀ।
ਲੈ ਅੱਜ ਕੀ ਬਣਾਏਂਗੀ? ਮੈਨੂੰ ਪਹਿਲਾਂ ਦੇਖਣ ਆਹ ਕੀ ਧਰੀ ਬੈਠੀ ਢੱਕ ਕੇ ਜੀ ਯਾਰ ਤੂੰ?
ਇਹ ਮੂੰਗਫਲੀ ਹੈ ਜੀ।
ਉਹ ਆਹ ਤਾਂ ਮੂੰਗਫਲੀ, ਤਾਂ ਮੇਰਾ ਬਾਹਲਾ ਜੀ ਕਰਦਾ ਖਾਣ ਨੂੰ ਯਾਰ। ਕਿੱਥੋਂ ਲਿਆਂਦੀ ਐ ਇਹ?
ਇਹ ਤਾਂ ਕੱਚੀ ਹੈ, ਹਲੇ ਨਾ ਖਾ ਜੇ ਜੀ।
ਕੱਚੀ ਐ?
ਹਾਂ ਹਾਂ, ਇਹ ਤਾਂ ਕੱਚੀ ਹੈ।
ਲੱਗਦੀ ਤਾਂ ਐਡੀ ਕੁਆਲਿਟੀ ਬਹੁਤ ਚੰਗੀ ਲਿਆਂਦੀ, ਕਿੱਥੋਂ ਲੈ ਕੇ ਆਂਦੀ ਇਹ?
ਇਹ ਮੰਡੀਓਂ ਲੈ ਕੇ ਆਂਦੀ ਹੈ ਜੀ।
ਅੱਛਾ, ਰਾਮੇ ਤੋਂ ਲੈ ਕੇ ਆਂਦੀ ਐ। ਬਹੁਤ ਸੋਹਣੀ ਮੂੰਗਫਲੀ ਐ ਤਾਂ, ਮਾਰਕੀਟ ਦੇ ਵਿੱਚ ਇਹੋ ਜਿਹੀ ਮੂੰਗਫਲੀ ਯਾਰ ਮਿਲਦੀ ਨਹੀਂ।
ਹਾਂ, ਰਾਮਿਓ ਲੈ ਕੇ ਆਂਦੀ ਹੈ।
ਕਲਰ ਕੁਲਰ ਬਹੁਤ ਘੈਂਟ ਆ ਜੀ।
ਮਿਲਦੀ ਕਿਉਂ ਨਹੀਂ, ਮਾਰਕੀਟ ਚੋਂ ਹੀ ਲਿਆਂਦੀ ਹੈ।
ਚੱਲ ਬਹੁਤ ਵਧੀਆ ਯਾਰ, ਜਿਹੜੇ ਬਾਣੀਆਂ ਤੋਂ ਲੈ ਕੇ ਆਂਦੀ ਬਹੁਤ ਵਧੀਆ ਚੀਜ਼ ਹੈ ਤਾਂ। ਤੇ ਇਹਦੇ ਵਿੱਚ ਕੀ ਹੈ?
ਇਹਦੇ ਚ ਗੁੜ ਹੈ ਜੀ।
ਲੈ ਇਹ ਵੀ ਦੇਖੋ, ਵਾਹ ਕਿੱਡਾ ਘੈਂਟ ਕਲਰ ਹੈ ਯਾਰ ਗੁੜ ਦਾ। ਜਿਹੜਾ ਆਪਾਂ ਉਦੋਂ ਲਾਲ ਜਿਹਾ ਲੈ ਕੇ ਆਏ, ਆਪਣੇ ਭਰਾਵਾਂ ਨੇ ਕਮੈਂਟ ਵੀ ਬਹੁਤ ਕੀਤੇ ਸੀ, ਕਹਿੰਦੇ ਇਹਦੇ ਕੈਮੀਕਲ ਵਾਲਾ ਹੈ। ਆਹ ਗੁੜ ਤਾਂ ਯਾਰ ਬਹੁਤ ਟੌਪ ਕੁਆਲਿਟੀ ਦਾ ਹੈ।
ਇਹ ਐਤਕੀ ਵਧੀਆ ਕੁਆਲਿਟੀ ਦਾ ਲਿਆਂਦਾ ਜੀ, ਜਿੰਨਾ ਹੀ ਵਧੀਆ ਕੁਆਲਿਟੀ ਗੁੜ ਦੀ ਹੋਊਗੀ ਓਨੀ ਵਧੀਆ ਗੱਚਕ ਬਣੂਗੀ।
ਅੱਛਾ, ਇੰਨੀ ਗੱਚਕ ਕ- ਕਰਨੀ ਹੈ ਨਾਲੇ ਆਪਾਂ?
ਇਹ ਇਹ ਤਾਂ ਲੈ ਕੇ ਆਂਦੀ ਹੈ ਇੰਨੀ ਜੀ, ਜਦੋਂ ਹੁਣ ਸਰਦੀਆਂ ਦਾ ਕਰਕੇ ਰੋਟੀ ਖਾਣ ਤੋਂ ਬਾਅਦ ਸਾਰੇ ਕਹਿੰਦੇ ਇੱਕ ਇੱਕ ਪੀਸ ਲੈਣਾ ਹੀ ਲੈਣਾ ਹੈ, ਤੇ ਇਹਨੂੰ ਮੈਂ ਕਿਹਾ ਸਟੋਰ ਕਰਕੇ ਰੱਖ ਲਾਂਗੇ ਜਿਹੜਾ ਪੰਦਰਾਂ ਵੀਹ ਦਿਨ ਚੱਲ ਜੇ।
ਆਹ ਤਾਂ ਯਾਰ ਤੇਰੀ ਬਾਹਲੀ ਸੋਹਣੀ ਗੱਲ ਹੈ, ਗੱਚਕ ਖਾਣ ਦਾ ਮੈਂ ਵੀ ਸ਼ੌਕੀਨ ਆ, ਨਾਲੇ ਗੁੜ ਦੇ ਨਾਲ ਕਹਿੰਦੇ ਗਲਾ ਗੁਲਾ ਜਿਹਾ ਵੀ ਸਾਫ਼ ਹੋ ਜਾਂਦਾ, ਨਾਲੇ ਘਰ ਦੇ ਵਿੱਚ ਜਿਹੜੀ ਬਣੀ ਹੁੰਦੀ ਹੈ ਗੱਚਕ ਨਾ, ਇਹ ਬਹੁਤ ਵਧੀਆ ਹੁੰਦੀ ਹੈ ਨਾ।
ਹਾਂ, ਗੁੜ ਨਾਲ ਸਰਦੀਆਂ 'ਚ ਗਲਾ ਸਾਫ਼ ਹੋ ਜਾਂਦਾ।
ਆਪਾਂ ਦੇਖ ਲੈ ਕਿੰਨੀਆਂ ਵੀਡੀਓ।